ਸਿੱਖ ਸਿਆਸਤ ਵਿੱਚ ਪਾੜਾ ਘਟਣ ਦੀ ਥਾਂ ਤੇ ਵੱਧਦਾ ਜਾ ਰਿਹਾ। ਜਿਹੜੇ ਪੰਜਾਬੀ ਹਿਤੈਸ਼ੀ ਇਹ ਮਹਿਸੂਸ ਕਰਦੇ ਨੇ ਵੀ ਪੰਜਾਬ ਵਿੱਚ ਅੱਜ ਲੋੜ ਹੈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ, ਉਹ ਖੇਤਰੀ ਪਾਰਟੀ ਜਿਹੜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਮੋਰਚੇ ਲਾਵੇ, ਪੰਜਾਬੀਅਤ ਲਈ ਸੰਘਰਸ਼ ਕਰੇ, ਪੰਜਾਬੀਅਤ ਹਿੱਤਾਂ ਦੇ ਪਹਿਰਾ ਦੇਵੇ। ਔਰ ਜਦੋਂ ਇਹ ਚਰਚਾ ਚੱਲਦੀ ਤਾਂ ਫਿਰ ਨਾਲ ਨਾਂ ਜੁੜ ਜਾਂਦਾ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਮੰਨਿਆ ਜਾਂਦਾ ਪੰਜਾਬ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਨੂੰ ਪੂਰਨ ਵਾਲੀ ਪਾਰਟੀ ਹੈ, ਪਰ ਇਹ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਗਿਰਾਵਟ ਵੱਲ ਜਾ ਰਹੀ ਹੈ। ਅੱਜ ਸਥਿਤੀ ਇਹ ਬਣ ਗਈ ਹੈ ਵੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ 2 ਦਸੰਬਰ 2024 ਦੇ ਹੁਕਮਨਾਮਿਆਂ ਦੇ ਬਾਵਜੂਦ ਆਪਣਾ ਅਕਾਲੀ ਦਲ ਬਣਾ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਉਹਦਾ ਪ੍ਰਧਾਨ ਬਣਾਤਾ, ਤੇ ਦੂਸਰੇ ਪਾਸੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਜਿਹੜੀ ਹੁਣ 5 ਮੈਂਬਰੀ ਰਹਿ ਗਈ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵੱਲੋਂ 11 ਅਗਸਤ ਨੂੰ ਇਜਲਾਸ ਬੁਲਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਕਰਨ ਦਾ ਐਲਾਨ ਕਰ ਦਿੱਤਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਕੀ ਸ਼੍ਰੋਮਣੀ ਅਕਾਲੀ ਦਲ ਪੱਕੇ ਤੌਰ ਤੇ ਦੁਫਾੜ ਹੋ ਜਾਏਗਾ? ਕੀ ਸ਼੍ਰੋਮਣੀ ਅਕਾਲੀ ਦਲ ਭਰਤੀ ਕਮੇਟੀ ਵੱਲੋਂ ਜਿਹੜਾ ਵੱਖਰਾ ਬਣਾਇਆ ਜਾ ਰਿਹਾ ਉਹ ਹੋਂਦ 'ਚ ਆ ਜਾਏਗਾ? ਔਰ ਇਹਨਾਂ ਗੱਲਾਂ ਵਿੱਚੋਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜਦਾ ਬਿਆਨ ਦਿੱਤਾ ਉਹਨਾਂ ਨੇ। ਉਹ ਇੱਕ ਸਮਾਗਮ 'ਚ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸੰਬੋਧਨ ਕਰਨ ਗਏ ਸੀ ਤੇ ਇਸ ਮੌਕੇ ਉਹਨਾਂ ਨੇ ਕਿਹਾ ਵੀ ਉਹ ਔਰ 5 ਮੈਂਬਰੀ ਭਰਤੀ ਕਮੇਟੀ ਤੇ ਯਤਨ ਕਰ ਰਹੀ ਹੈ ਵੀ 2 ਦਸੰਬਰ 2024 ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਅਕਾਲੀ ਦਲ ਦੀ ਮੁੜ ਸੁਰਜੀਤੀ ਕੀਤੀ ਜਾਵੇ, ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ। ਔਰ ਇਹਦੇ ਲਈ ਜਦੋਂ ਇਹ ਜਦੋਜਹਿਦ ਕਰ ਰਹੇ ਨੇ ਤੇ ਇਸੇ ਦੌਰਾਨ ਉਹਨਾਂ ਨੇ ਗੰਭੀਰ ਦੋਸ਼ ਲਾਇਆ ਵੀ ਸੁਖਬੀਰ ਬਾਦਲ ਵੱਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਦਿੱਲੀ ਦੇ ਆਗੂ ਪਰਮਜੀਤ ਸਰਨਾ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਬਾਅ ਪਾ ਕੇ ਤੇ 2 ਦਸੰਬਰ ਤੇ 2024 ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਰੱਦ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਬੜਾ ਗੰਭੀਰ ਦੋਸ਼ ਲਾਇਆ। ਅਸਲ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨਵੇਂ ਕਾਰਜਕਾਰੀ ਜਥੇਦਾਰ ਲਾਏ ਨੇ ਕੁਲਦੀਪ ਸਿੰਘ ਗੜਗੱਜ, ਇਹ ਕਿਹਾ ਜਾਂਦਾ, ਮੰਨਿਆ ਜਾਂਦਾ ਵੀ ਉਹ ਦਿੱਲੀ ਦੇ ਸਿੱਖ ਆਗੂ ਪਰਮਜੀਤ ਸਰਨਾ ਹੋਣਾਂ ਦੇ ਕਾਫੀ ਨੇੜੇ ਨੇ, ਉਹਨਾਂ ਦੇ ਪ੍ਰਭਾਵ ਹੇਠ ਨੇ। ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਦੋਸ਼ ਲਾਇਆ ਵੀ ਸੁਖਬੀਰ ਬਾਦਲ ਸਰਨਾ ਸਾਹਿਬ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਬਾਅ ਪਾ ਕੇ ਤੇ ਇਹ ਹੁਕਮਨਾਮਾ 2 ਦਸੰਬਰ 2024 ਦਾ ਰੱਦ ਕਰਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਵੀ ਜਿੱਥੇ ਹੁਕਮਨਾਮਾ 2 ਦਸੰਬਰ ਵਾਲਾ ਰੱਦ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ, ਉੱਥੇ ਜਿਹੜੇ 5 ਮੈਂਬਰੀ ਭਰਤੀ ਕਮੇਟੀ ਵੱਲੋਂ 11 ਅਗਸਤ ਨੂੰ ਇਜਲਾਸ ਸੱਦਿਆ, ਡੈਲੀਗੇਟ ਇਜਲਾਸ, ਜਿਹਦੇ ਵਿੱਚ ਇਸ ਅਕਾਲੀ ਦਲ ਦਾ ਜਿਹੜਾ ਨਵਾਂ ਪ੍ਰਧਾਨ ਤੇ ਸਾਰਾ ਸਟਰਕਚਰ, ਜਿਹੜਾ ਢਾਂਚਾ ਤਿਆਰ ਕਰਨਾ, ਐਲਾਨ ਕਰਨਾ, ਉਹਨੂੰ ਰੋਕਣ ਲਈ 11 ਅਗਸਤ ਦੇ ਇਜਲਾਸ ਨੂੰ ਜਿਹੜਾ ਆ ਉਹ ਰੋਕਣ ਤੇ ਉਹਦੇ ਤੇ ਪਾਬੰਦੀ ਲਾਉਣ ਦਾ ਯਤਨ ਵੀ ਕੀਤਾ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਭਾਵ ਇਹ ਵੀ ਕੁਲਦੀਪ ਸਿੰਘ ਗੜਗੱਜ ਹੋਣੀਂ ਜਿਹੜੇ ਨੇ, ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਰਾਹੀਂ ਇਹ 11 ਅਗਸਤ ਦੇ ਇਜਲਾਸ ਤੇ ਵੀ ਪਾਬੰਦੀ ਲਵਾਉਣ ਦਾ ਯਤਨ ਕੀਤਾ ਜਾ ਰਿਹਾ। ਇੱਥੇ ਨਹੀਂ ਰੁਕੇ ਗਿਆਨੀ ਹਰਪ੍ਰੀਤ ਸਿੰਘ ਹੋਣੀਂ, ਉਹਨਾਂ ਨੇ ਅੱਗੇ ਇਹ ਵੀ ਕਿਹਾ ਵੀ ਜਿਹੜੀ 5 ਮੈਂਬਰੀ ਕਮੇਟੀ ਹੈ, ਭਰਤੀ ਕਮੇਟੀ, ਇਹਦੇ ਉੱਪਰ ਵੀ ਰੋਕ ਲਾਉਣ ਦਾ ਜਿਹੜਾ ਇੱਕ ਪਲਾਨਿੰਗ ਬਣਾਈ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਕੋਈ ਆਦੇਸ਼ ਦਵਾ ਕੇ ਵੀ ਇਹ ਭਰਤੀ ਜਿਹੜੀ ਹੈ, ਇਹ ਭਰਤੀ ਕਮੇਟੀ ਜਿਹੜੀ ਹੈ, ਇਹਦਾ ਕੋਈ ਵਜੂਦ ਨਹੀਂਗਾ, ਇਹਦੇ ਤੇ ਰੋਕ ਲਾ ਦਿੱਤੀ ਜਾਵੇ, ਇਹਦੀਆਂ ਸਰਗਰਮੀਆਂ ਤੇ ਰੋਕ ਲਾ ਦਿੱਤੀ ਜਾਵੇ। ਤੇ ਇੱਥੇ ਨਹੀਂ ਰੁਕੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਵੀ ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਰਾਹੀਂ ਜਿਹੜੀ 15 ਲੱਖ ਦੇ ਕਰੀਬ ਭਰਤੀ ਕੀਤੀ ਹੈ, 5 ਮੈਂਬਰੀ ਭਰਤੀ ਕਮੇਟੀ ਨੇ ਮੈਂਬਰਸ਼ਿਪ ਬਣਾਈ ਹੈ ਅਕਾਲੀ ਦਲ ਦੀ, ਉਹਨੂੰ ਵੀ ਖੁਰਦ-ਬੁਰਦ ਕਰਨ ਦਾ ਯਤਨ ਕੀਤਾ ਜਾ ਰਿਹਾ। ਜਦੋਂ ਇਹ ਗੰਭੀਰ ਦੋਸ਼ ਲਾਏ ਤੇ ਕੁਦਰਤੀ ਇਸ ਤੇ ਚਰਚਾ ਹੋਣੀ ਸੁਭਾਵਿਕ ਹੈ ਔਰ ਸਿੱਖ ਹਲਕਿਆਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਇਸ ਬਿਆਨ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾ ਰਿਹਾ, ਨੀਝ ਨਾਲ ਲਿਆ ਜਾ ਰਿਹਾ ਔਰ ਸਾਰੇ ਜਿਹੜੇ ਮਾਹਰ ਨੇ, ਸਿੱਖ ਮਾਹਰ, ਉਹ ਆਪੋ ਆਪਣੇ ਢੰਗ ਨਾਲ ਇਹਦੇ ਤੇ ਵਿਚਾਰ ਕਰ ਰਹੇ ਨੇ। ਭਾਵੇਂ ਇਹਨਾਂ ਸਾਰੇ ਦੋਸ਼ਾਂ ਨੂੰ ਪਰਮਜੀਤ ਸਿੰਘ ਸਰਨਾ ਨੇ ਨਕਾਰ ਦਿੱਤਾ, ਬੇਬੁਨਿਆਦ ਦੱਸਿਆ, ਪਰ ਇਹਦੇ ਬਾਵਜੂਦ ਇਸ ਮੁੱਦੇ ਉੱਪਰ ਚਰਚਾ ਬੜੀ ਗੰਭੀਰ ਚੱਲ ਰਹੀ ਹੈ। ਇਹ ਸਵਾਲ ਉੱਠ ਰਹੇ ਨੇ ਵੀ ਕੀ 5 ਮੈਂਬਰੀ ਭਰਤੀ ਕਮੇਟੀ 11 ਅਗਸਤ ਨੂੰ ਡੈਲੀਗੇਟ ਇਜਲਾਸ ਕਰ ਸਕੇਗੀ? ਜੇ ਕਰ ਸਕੇਗੀ ਤੇ ਫਿਰ ਕੀ ਨਵੀਂ ਜਿਹੜੀ ਬਾਡੀ ਹੈ, ਸ਼੍ਰੋਮਣੀ ਅਕਾਲੀ ਦਲ ਨਵਾਂ ਜਿਹੜਾ ਆ, ਉਹ ਹੋਂਦ 'ਚ ਆ ਜਾਏਗਾ? ਬਹੁਤ ਵੱਡੇ ਸਵਾਲ ਨੇ, ਪਰ ਇਹ ਸਵਾਲਾਂ ਤੇ ਚਰਚਾ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ 2024 ਨੂੰ ਹੁਕਮਨਾਮਾ ਕੀ ਜਾਰੀ ਹੋਇਆ ਸੀ? ਪੰਜ ਸਿੰਘ ਸਾਹਿਬਾਨ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ, ਉਹਦੇ ਵਿੱਚ ਲਿਖਿਆ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕੀਤੀ ਜਾਵੇ। ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਨੇ। ਪੰਜ ਸਿੰਘ ਸਾਹਿਬਾਨ ਨੇ ਜਿਹੜੀ ਕਮੇਟੀ ਉਦੋਂ 7 ਮੈਂਬਰੀ ਬਣਾਈ ਸੀ, ਉਹਦਾ 7 ਮੈਂਬਰੀ ਕਮੇਟੀ ਦਾ ਮੁਖੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਬਣਾਇਆ ਸੀ ਔਰ ਇਹਦੇ ਵਿੱਚ ਜਿਹੜੇ 6 ਮੈਂਬਰ ਲਏ ਸੀ, ਉਹਨਾਂ ਵਿੱਚ ਕਿਰਪਾਲ ਸਿੰਘ ਬਡੂੰਗਰ, ਜਿਹੜੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਨੇ, ਇਸੇ ਤਰ੍ਹਾਂ ਇਕਬਾਲ ਸਿੰਘ ਝੁੰਡਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ, ਸਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ ਜੀ। ਭਾਵੇਂ ਬਾਅਦ ਵਿੱਚ ਇਸ ਕਮੇਟੀ ਵਿੱਚੋਂ 2 ਮੈਂਬਰ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਗਏ ਸੀ ਔਰ 5 ਮੈਂਬਰੀ ਭਰਤੀ ਕਮੇਟੀ ਨੂੰ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਕਿਹਾ ਸੀ ਵੀ 5 ਮੈਂਬਰੀ ਕਮੇਟੀ ਆਪਣੇ ਪੱਧਰ ਤੇ ਭਰਤੀ ਕਰੇ, ਕਾਰਵਾਈ ਕਰੇ ਔਰ ਇਸ ਭਰਤੀ ਕਮੇਟੀ ਨੇ ਆਪਣੀ ਪ੍ਰਕਿਰਿਆ ਚਲਾ ਦਿੱਤੀ ਸੀ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਸ ਵੇਲੇ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ, ਉਹ ਲਗਾਤਾਰ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜੀ ਨੂੰ ਮਿਲ ਕੇ ਇਹ ਬੇਨਤੀਆਂ ਕਰਦੇ ਰਹੇ ਸੀ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਬਣਾਈ ਕਮੇਟੀ ਭਰਤੀ ਕਰੇਗੀ, ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕਰਵਾਵੇਗੀ, ਪ੍ਰਧਾਨ ਚੁਣੇਗੀ, ਤੇ ਫਿਰ ਇਹਦੇ ਨਾਲ ਇਲੈਕਸ਼ਨ ਕਮਿਸ਼ਨ ਪਾਰਟੀ ਦੀ ਮਾਨਤਾ ਰੱਦ ਕਰ ਸਕਦਾ। ਇਸ ਲਈ ਇਹ ਪ੍ਰਕਿਰਿਆ ਨੂੰ ਰੋਕਿਆ ਜਾਵੇ, ਸਾਨੂੰ ਆਪਣੇ ਪੱਧਰ ਤੇ ਭਰਤੀ ਕਰਕੇ ਚੋਣ ਕਰਨ ਦਾ ਅਧਿਕਾਰ ਦਿੱਤਾ ਜਾਵੇ। ਉਹ ਗੱਲ ਅੱਧ ਵੱਟੇ ਰਹੀ, ਪਰ ਭਰਤੀ ਕਮੇਟੀ ਆਪਣੀ ਪ੍ਰਕਿਰਿਆ ਚਲਾਏਗੀ ਔਰ ਬਾਦਲ ਦਲ ਆਪਣੀ ਪ੍ਰਕਿਰਿਆ ਚਲਾਈ ਗਏ। ਔਰ ਅੱਜ ਸਥਿਤੀ ਇਹ ਆਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ ਬਣਾਇਆ ਜਾ ਚੁੱਕਾ ਤੇ ਜਿਹੜੀ 5 ਮੈਂਬਰੀ ਭਰਤੀ ਕਮੇਟੀ ਉਹ 11 ਅਗਸਤ ਨੂੰ ਇਕੱਠ ਕਰਕੇ ਤੇ ਆਪਣਾ ਅਕਾਲੀ ਦਲ ਬਣਾਉਣ ਦੀ ਤਿਆਰੀ ਕੱਸ ਰਹੀ ਹੈ। ਹੁਣ ਕੀ 11 ਅਗਸਤ ਨੂੰ ਨਵਾਂ ਅਕਾਲੀ ਦਲ ਬਣੇਗਾ, ਇਹਦਾ ਪ੍ਰਧਾਨ ਕੌਣ ਹੋਊਗਾ, ਇਹ ਵੀ ਬਹੁਤ ਵੱਡੀ ਚਰਚਾ ਹੈ। ਔਰ ਇੱਕ ਚਰਚਾ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਇਸ ਅਕਾਲੀ ਦਲ ਦੇ ਪ੍ਰਧਾਨ ਹੋਣਗੇ। ਇਹਦੇ ਤੇ ਬਹੁਤ ਵੱਡੇ ਪੱਧਰ ਤੇ ਚਰਚਾ ਚੱਲ ਰਹੀ ਹੈ ਔਰ ਇਦਾਂ ਦੇ ਆਸ ਵੀ ਕੀਤੀ ਜਾ ਰਹੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਇਸ ਨਵੇਂ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ, ਕਿਉਂਕਿ ਪਿਛਲੇ ਸਮੇਂ ਇਦਾਂ ਦੀ ਚਰਚਾ ਕਾਫੀ ਚੱਲਦੀ ਰਹੀ ਹੈ ਔਰ ਸਵਾਲ ਵੀ ਉੱਠਦੇ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ, ਔਰ ਉਹ ਕਹਿੰਦੇ ਵੀ ਰਹੇ ਨੇ ਵੀ ਜੇ ਕੋਈ ਸਰਬਸੰਮਤੀ ਨਾਲ ਕਹੇਗਾ ਤਾਂ ਮੈਂ ਉਹਦੇ ਤੇ ਵਿਚਾਰ ਕਰ ਸਕਦਾ। ਔਰ ਖਾਸ ਕਰਕੇ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੇ ਬਾਦਲ ਦਲ ਉੱਪਰ ਵੱਡੇ ਅਟੈਕ ਕਰ ਰਹੇ ਨੇ, ਸਿਆਸੀ ਹਮਲੇ ਕਰ ਰਹੇ ਨੇ, ਉਹਦੇ ਤੋਂ ਇਦਾਂ ਦੇ ਸੰਕੇਤ ਵੀ ਮਿਲਦੇ ਨੇ ਵੀ 11 ਅਗਸਤ ਨੂੰ ਕੋਈ ਪ੍ਰਧਾਨ ਬਣਾਉਣ ਦੀ ਪ੍ਰਕਿਰਿਆ ਉਹਨਾਂ ਦੇ ਨਾਂ ਤੇ ਹੋ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗੰਭੀਰ ਦੋਸ਼ ਲਾਇਆ ਵੀ ਕਾਰਜਕਾਰੀ ਜਿਹੜੇ ਜਥੇਦਾਰ ਨੇ ਮੌਜੂਦਾ ਕੁਲਦੀਪ ਸਿੰਘ ਗੜਗੱਜ, ਉਹਨਾਂ ਉੱਪਰ ਦਬਾਅ ਪਾ ਕੇ, ਉਹਨਾਂ ਨੂੰ ਮਨਾ ਕੇ ਜਾਂ ਕਿਸੇ ਵੀ ਢੰਗ ਨਾਲ ਉਹਨਾਂ ਰਾਹੀਂ 11 ਅਗਸਤ ਦੇ ਡੈਲੀਗੇਟ ਇਜਲਾਸ ਉੱਪਰ ਵੀ ਰੋਕ ਲਾਈ ਜਾ ਸਕਦੀ ਹੈ। ਜਿਹੜੀ 15 ਲੱਖ ਭਰਤੀ ਕੀਤੀ ਹੈ ਉਹਨੂੰ ਵੀ ਖੁਰਦ-ਪੁਰਦ ਕਰਵਾਇਆ ਜਾ ਸਕਦਾ ਹੈ। ਔਰ ਇਸੇ ਤਰ੍ਹਾਂ ਜਿਹੜੀ 5 ਮੈਂਬਰੀ ਭਰਤੀ ਕਮੇਟੀ ਉਹਦੀ ਪ੍ਰਕਿਰਿਆ ਉੱਪਰ ਵੀ ਪਾਬੰਦੀ ਲਾਈ ਜਾ ਸਕਦੀ ਹੈ। ਕੀ ਇਹ ਸੰਭਵ ਹੈ? ਕੀ ਜਥੇਦਾਰ ਗੜਗੱਜ ਸਾਹਿਬ ਅਜਿਹਾ ਕਰਨਗੇ? ਇਹ ਬਹੁਤ ਵੱਡੀ ਚਰਚਾ, ਇਹਦੇ ਤੇ ਕਈ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਔਰ ਉਂਝ 5 ਮੈਂਬਰੀ ਭਰਤੀ ਕਮੇਟੀ ਵੱਲੋਂ ਇੱਕ ਪੇਸ਼ਕਸ਼ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੀ ਸੁਖਬੀਰ ਸਿੰਘ ਬਾਦਲ ਪੰਥਕ ਹਿੱਤਾਂ ਲਈ, ਸ਼੍ਰੋਮਣੀ ਅਕਾਲੀ ਦਲ ਦੀ ਯੂਨਿਟੀ ਲਈ ਆਪਣਾ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਤੇ 11 ਅਗਸਤ ਦੇ ਡੈਲੀਗੇਟ ਇਜਲਾਸ ਵਿੱਚ ਸ਼ਾਮਲ ਹੋਣ। ਕੀ ਸੁਖਬੀਰ ਸਿੰਘ ਬਾਦਲ ਅਜਿਹੇ ਸੱਦੇ ਨੂੰ ਪ੍ਰਵਾਨ ਕਰਨਗੇ? ਸਿੱਧੇ ਰੂਪ ਵਿੱਚ ਨਾ ਹੀ ਜਵਾਬ ਆਉਂਦਾ ਵੀ ਇਹ ਸੰਭਵ ਨਹੀਂਗਾ। ਪਰ ਹੁਣ ਦੇਖਣਾ ਇਹ ਹੋਊਗਾ ਵੀ 11 ਅਗਸਤ ਤੋਂ ਪਹਿਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਰੇ ਕੋਈ ਨਵੇਂ ਆਦੇਸ਼ ਆਉਂਦੇ ਨੇ ਜਾਂ ਫਿਰ 11 ਅਗਸਤ ਨੂੰ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਉਂਦਾ ਹੈ।